ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ, ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੇਰੇ ਚੈਨਲ ਤੇ ਤੁਹਾਨੂੰ ਘਰੇਲੂ ਕੰਮ ਧੰਦੇ ਰਿਲੇਟਡ ਵੀਡੀਓ ਮਿਲਣਗੀਆਂ। ਹਾਂਜੀ, ਦੁਪਹਿਰ ਦਾ ਨੀਰਾ ਚਾਰਾ ਜਿਹੜਾ ਆਪਾਂ ਪਾ ਦਿੱਤਾ ਗਾ, ਸੰਨੀ ਵਗੈਰਾ ਜਿਹੜੀ ਉਹ ਰਲਾ ਦਿੱਤੀ ਹੈਗੀ ਤੇ ਜਿਹੜਾ ਗੋਹਾ ਉਹ ਵੀ ਦੁਪਹਿਰ ਦਾ ਸਿੱਟ ਦਿੱਤਾ ਗਾ। ਟਾਈਮ ਜਿਹੜਾ ਇੱਥੇ ਤਿੰਨ ਵੱਜ ਗਏ। ਅੱਜ ਮੈਂ ਸੁਨੇਹੀ ਪਾਤੀ ਸੀ ਸੰਨੀ ਦੋ ਕੁ ਵਜੇ, ਕਿਉਂਕਿ ਜਿਹੜੀ ਠੰਡ ਹੈ ਜੀ ਬਹੁਤ ਜ਼ਿਆਦਾ ਹੋ ਗਈ ਹੈ, ਹੈ ਨਾ। ਟਾਈਮ ਸਿਰ ਨੀਰਾ ਚਾਰਾ ਪਾ ਕੇ ਟਾਈਮ ਸਿਰ ਜਿਹੜਾ ਗੋਹਾ ਕੂੜਾ ਸਿੱਟ ਕੇ ਨਹਾਤਾ ਜਾਂਦਾ ਗਾ, ਕਿਉਂਕਿ ਜੀ ਠੰਡ ਹੋ ਗਈ ਹੈ ਨਾ ਬਹੁਤ ਜ਼ਿਆਦਾ। ਹੁਣ ਤਾਂ ਹੱਥ ਨੇ ਜਿਹੜਾ ਛੇ ਵਜੇ ਐਵੇਂ ਲੱਗਦਾ ਵੀ ਬਿਸਤਰਿਆਂ ਦੇ ਵਿੱਚ ਵੜ ਜਾਈਏ ਅਤੇ ਠੰਡ ਹੋ ਗਈ। ਇਸ ਲਈ ਅੱਜ ਮੈਂ ਜਿਹੜਾ ਨੀਰਾ ਦੋ ਵਜੇ ਜਿਹੜਾ ਰਲਾ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਗੋਹਾ ਸਿੱਟਤਾ ਜੀ। ਅਤੇ ਗੋਹਾ ਸਿੱਟ ਕੇ ਬਸ ਹੁਣ ਆਪਣਾ ਕੰਮ ਜਿਹੜਾ ਲਗਭਗ ਸਾਰਾ ਹੋ ਗਿਆ, ਬਸ ਧਾਰਾਂ ਰਹਿ ਗਈਆਂ ਅਤੇ ਧਾਰਾਂ ਜਿਹੜੀਆਂ ਆਪਾਂ ਨਹਾ ਨੂਹ ਕੇ ਕੱਢਾਂਗੇ। ਅਤੇ ਇੱਕ ਜਿਹੜੀ ਅੰਦਰ ਪਸ਼ੂਆਂ ਵਾਲੇ ਬਰਾਂਡੇ 'ਚ ਸੁੱਕ ਸਿੱਟਦੇ ਹੁੰਦੇ ਪਸ਼ੂਆਂ ਥੱਲੇ, ਉਹ ਰਹਿੰਦੀ ਹੈਗੀ। ਅਤੇ ਮੈਂ ਸਾਰੀਆਂ ਢੇਰੀਆਂ 'ਤੇ ਆਟਾ ਇਸ ਕਰਕੇ ਨਹੀਂ ਪਾਇਆ ਜੀ, ਕਿਉਂਕਿ ਫਿਰ ਇਹ ਉੱਠ ਖੜ੍ਹਦੀ ਹੈਗੀ ਆਪਣੀ ਛੋਟੀ ਕੱਟੀ ਸ਼ੁਕਰ ਕੌਰ, ਫਿਰ ਇਹ ਜਿਹੜਾ ਤੂੜੀ ਨੂੰ ਮੂੰਹ ਮਾਰਦੀ ਹੈ। ਇਹਨੂੰ ਆਪਾਂ ਤੂੜੀ ਹਜੇ ਨਹੀਂ ਪਾਉਣੀ ਜੀ, ਇਹ ਹੋ ਗਈ ਹੈ ਦੋ ਮਹੀਨਿਆਂ ਦੀ। ਅਤੇ ਇਹਨੂੰ ਆਪਾਂ ਇਕੱਲੀ ਫੀਡ 'ਤੇ ਇੱਕ ਦੁੱਧ, ਇਕੱਲੇ ਦੁੱਧ 'ਤੇ ਅਤੇ ਫੀਡ 'ਤੇ ਰੱਖਿਆ ਹੋਇਆ ਹੈਗਾ। ਅਤੇ ਤੂੜੀ ਜਿਹੜੀ ਇਹਨੂੰ ਆਪਾਂ ਹਜੇ ਨਹੀਂ ਖਵਾਉਣੀ ਜੀ, ਹਜੇ ਨਹੀਂ ਖਵਾਉਂਦੇ ਹੈਗੇ ਛੇ ਮਹੀਨੇ। ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਤੂੜੀ ਸ਼ੁਰੂ ਕਰਾਂਗੇ। ਕਿਰਾਂ ਇਕੱਲੀ ਫੀਡ 'ਤੇ ਜਿਹੜਾ ਇਹ ਰੱਖੀ ਹੋਈ ਹੈਗੀ। ਕੱਲੀ ਫੀਡ ਵੀ ਜਿਹੜੀ ਇਹ ਨਹੀਂ ਖਾਂਦੀ ਜੀ, ਇਸ ਕਰਕੇ ਆਪਾਂ ਇਹਨੂੰ ਜਿਹੜੀ ਆਪਣੀ ਰਿੰਨੀ ਹੋਈ ਲੇਟੀ ਹੁੰਦੀ ਉਹਦੇ ਵਿੱਚ ਜਾਂ ਜਿਹੜੀ ਵੀ ਉਹੀ ਭਿਉਂ ਲੈਂਦੇ ਹੁੰਦੇ ਹਾਂ ਲੇਟੀ, ਉਹਦੇ ਵਿੱਚ ਰਲਾ ਕੇ ਇਹਦੀ ਫੀਡ ਲਿਆਂਦੀ ਹੋਈ ਅੱਡ, ਅਤੇ ਉਹਦੇ ਵਿੱਚ ਰਲਾ ਕੇ ਭਿਉਂ ਕੇ ਰੱਖ ਦਿੰਦੇ ਹੁੰਦੇ ਹਾਂ। ਅਤੇ ਹੁਣ ਮੈਂ ਇਹਨੂੰ ਧਰ ਦੂੰਗੀ ਇਸ ਤੋਂ ਬਾਅਦ ਅਤੇ ਇਹ ਜਿਹੜਾ ਲੈ ਲੂਗੀ। ਅਤੇ ਉਸ ਤੋਂ ਬਾਅਦ ਦੋ ਥਣ ਇਹਨੂੰ ਦੁੱਧ ਦੇ ਚੰਗਾਉਣੇ ਆ ਜੀ ਅਤੇ ਬਾਕੀ ਫੀਡ ਹੋ ਜਾਂਦੀ ਹੌਲੀ ਹੌਲੀ। ਜਿਹੜਾ ਜਿਵੇਂ ਜਿਵੇਂ ਇਹ ਫੀਡ ਖਾਣ ਲੱਗ ਜੂਗੀ, ਹੈ ਨਾ, ਹਜੇ ਫੀਡ ਨਹੀਂ ਖਾਂਦੀ, ਹਜੇ ਘੱਟ ਹੀ ਖਾਂਦੀ ਹੈ। ਜਦੋਂ ਫੀਡ ਵਧੀਆ ਖਾਣ ਲੱਗ ਗਈ ਤਾਂ ਜਿਹੜਾ ਆਪਾਂ ਇਹਨੂੰ ਦੁੱਧ ਘਟਾ ਦੇਵਾਂਗੇ। ਹਜੇ ਇਹਦਾ ਦੁੱਧ ਜਿਹੜਾ ਫੁੱਲ ਹੀ ਹੈਗਾ।
ਪਸ਼ੂ ਜਿਹੜੇ ਆਪਾਂ ਕਈ ਦਿਨਾਂ ਦੇ ਬਾਹਰ ਨਹੀਂ ਬੰਨੇ ਜੀ, ਆਪਣੇ ਪਸ਼ੂ ਘਰੇ ਹੀ ਹੁੰਦੇ ਆ, ਕਿਉਂਕਿ ਬਾਹਰਲੇ ਉੱਪਰ ਪਸ਼ੂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀਗੇ, ਬਹੁਤ ਜ਼ਿਆਦਾ ਤੰਗ ਕਰਨ ਲੱਗ ਗਿਆ ਸੀ। ਸਾਣ ਬਿੰਦੇ ਬਿੰਦੇ ਉਸ ਰੋਜ਼ ਭਜਾਉਣਾ ਔਖਾ ਸੀਗਾ। ਹੁਣ ਤਿੰਨ ਚਾਰ ਦਿਨਾਂ ਦੇ ਅਸੀਂ ਪਸ਼ੂ ਆ ਜਿਹੜੇ ਘਰੇ ਰੱਖ ਰਹੇ ਹੈਗੇ। ਉਸ ਤੋਂ ਬਾਅਦ ਜਦੋਂ ਉਹ ਆਉਣੋਂ ਹਟ ਗਿਆ, ਗਿੱਜ ਜੇ ਗਿਆ ਸੀ, ਹੁਣ ਉਹ ਆਉਣੋਂ ਹਟ ਗਿਆ, ਫਿਰ ਦੇਖਾਂਗੇ। ਧੁੱਪਾਂ ਜਿਹੀਆਂ ਪੈਣ ਲੱਗ ਗਈਆਂ, ਕਿਉਂਕਿ ਘਰੇ ਧੁੱਪ ਨਹੀਂ ਆਉਂਦੀ ਜੀ, ਹੈ ਨਾ। ਘਰ ਜਿਹੜਾ ਦੂਜੀ ਸਾਈਡ ਪਾਇਆ ਹੋਇਆ ਹੈਗਾ ਅਤੇ ਘਰ ਦਾ ਪਰਛਾਵਾਂ ਹੀ ਘਰ ਦੇ ਵਿੱਚ ਰਹਿੰਦਾ ਹੈਗਾ, ਇਸ ਲਈ ਧੁੱਪ ਜਿਹੜੀ ਘੱਟ ਆਉਂਦੀ ਹੈਗੀ। ਨਹੀਂ ਤਾਂ ਛੋਟੇ ਦਿਨਾਂ ਦੇ ਵਿੱਚ ਤਾਂ ਕੀ ਗੱਲ ਘਰੇ ਹੀ ਰੱਖੀਏ, ਬਾਹਰ ਸਮਾਂ ਥੋੜ੍ਹੀ ਹਵਾ ਜਿਹੜੀ ਠੰਡ 'ਚ ਲੱਗਦੀ ਹੁੰਦੀ ਹੈ ਜੀ, ਪਰ ਧੁੱਪ ਨਹੀਂ ਆਉਂਦੀ ਬਿਲਕੁਲ ਵੀ, ਇਸ ਲਈ ਬਾਹਰ ਧੁੱਪ ਆ ਜਾਂਦੀ ਹੁੰਦੀ ਹੈ। ਬਾਹਰ ਧੁੱਪੇ ਕਿੱਲੇ ਗੱਡਾਂਗੇ ਆਪਾਂ, ਪਹਿਲਾਂ ਦਰਖਤਾਂ ਥੱਲੇ ਨੇਗੇ, ਜਿੱਦੇ ਟਾਈਮ ਹੋਇਆ ਬਾਹਰ ਧੁੱਪੇ ਗੱਡ ਦੇਣਗੇ ਕਿੱਲੇ, ਫਿਰ ਆਪਾਂ ਪਸ਼ੂਆਂ ਨੂੰ ਜਿਹੜਾ ਬਾਹਰ ਬੰਨ੍ਹਣ ਲੱਗ ਜਾਂਗੇ। ਅਤੇ ਕੇਰਾਂ ਹਜੇ ਘਰੇ ਠੀਕ ਹੈ ਜੀ, ਛਾਂ ਦੇ ਕਾਰਨ ਸੁੱਕਦਾ ਨਹੀਂ ਬਸ, ਇਸ ਕਰਕੇ ਜਿਹੜੇ ਨੇ ਘਰੇ ਨਹੀਂ ਬੰਨ੍ਹਦੇ ਹੈਗੇ ਗੇ। ਹਾਂਜੀ, ਪਸ਼ੂ ਜਿਹੜੇ ਆਪਾਂ ਸਾਰੇ ਬੰਨ੍ਹ ਦਿੱਤੇ ਆ ਜੀ, ਕੱਟਾ ਆਪਾਂ ਵੇਚ ਦਿੱਤਾ, ਇੱਕ ਪਸ਼ੂ ਘੱਟ ਗਿਆ। ਕੱਟੀ ਦੀ ਭਾਲ 'ਚ ਤੁਰੇ ਫਿਰਦੇ ਆ, ਕੱਟੀ ਆਪਾਂ ਨੂੰ ਹਜੇ ਨਹੀਂ ਮਿਲੀ ਹੈਗੀ ਗੀ। ਅਤੇ ਪਸ਼ੂ ਆ ਜਿਹੜੇ ਆਪਾਂ ਵਧਾਉਣੇ ਹੀ ਆ, ਸਮਾਂ ਦੇ ਘਟਾਉਣੇ ਨਹੀਂ ਹੈਗੇ ਗੇ। ਹਾਂਜੀ, ਪਸ਼ੂਆਂ ਵਾਲਾ ਬਰਾਂਡਾ ਆਪਾਂ ਤੁਹਾਨੂੰ ਕਦੇ ਵੀ ਨਹੀਂ ਦਿਖਾਇਆ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪਸ਼ੂਆਂ ਵਾਲਾ ਬਰਾਂਡਾ ਆਪਣਾ ਕਿਸ ਤਰ੍ਹਾਂ ਦਾ, ਕਿਹੜੀ ਇਹਦੀ ਆਪਾਂ ਸੁੱਕ ਪਾਈ ਹੋਈ ਹੈ, ਕਿਸ ਤਰ੍ਹਾਂ ਦਾ ਬਣਿਆ ਹੋਇਆ ਗਾ। ਇਹ ਆਪਾਂ ਖਿਲਾ ਰਹੇ ਹਾਂ ਜੀ ਸੁੱਕ। ਇਹ ਸੁੱਕ ਜਿਹੜੀ ਜੀ ਥੱਲੋਂ ਤੂੜੀ ਤਾੜੀ ਇਕੱਠੀ ਕਰ ਲਈਦੀ ਇੰਨੇ ਇੰਨੇ ਹੁੰਦੇ ਆਪਾਂ ਹੈ ਨਾ ਧੁੱਪ 'ਤੇ, ਉਹ ਮੈਂ ਪਲੋ ਲਾ ਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਉਹ ਸੁੱਕ ਹੈ ਜਿਹੜੀ ਆਪਾਂ ਇਕੱਠੀ ਕਰੀ ਹੋਈ ਆ, ਉਹਦੇ ਵਿੱਚ ਮਿੱਟੀ ਘੱਟਾ ਜਿਹੜਾ ਜ਼ਿਆਦਾ ਹੁੰਦਾ ਗਾ, ਇਸ ਕਰਕੇ ਜਿਹੜਾ ਮੂੰਹ ਬੰਨ੍ਹ ਕੇ ਪਾਉਣਾ ਪੈਂਦਾ, ਕਿਉਂਕਿ ਮਿੱਟੀ ਜਿਹੜੀ ਆਪਾਂ ਨੂੰ ਥੋੜ੍ਹੀ ਜਿਹੀ ਐਲਰਜੀ ਹੈ ਜੀ, ਆਪਾਂ ਨੂੰ ਸਾਹ ਦੀ ਜਿਹੜੀ ਪ੍ਰੋਬਲਮ ਉਹ ਹੋ ਜਾਂਦੀ ਹੁੰਦੀ ਹੈ, ਸਾਹ ਦੀ ਦਿੱਕਤ ਹੋ ਜਾਂਦੀ ਹੈ ਜੀ। ਪਰ ਕੀ ਕਰੀਏ, ਆਪਾਂ ਨੂੰ ਹੈ ਨਾ ਜ਼ਿਮੀਂਦਾਰ ਪਰਿਵਾਰ ਵਿੱਚ ਕੰਮ ਕਰੇ ਬਿਨਾਂ ਨਹੀਂ ਸਰਦਾ ਹੈਗਾ ਗਾ, ਕਿਉਂਕਿ ਖਾਲੀ ਹੱਥ ਹੀ ਢਿੱਡ ਨੂੰ ਵੀ ਨਹੀਂ ਜਾਂਦਾ। ਆ ਇੱਥੇ ਆਪਾਂ ਕੱਢ ਰਹੇ ਹਾਂ ਜੀ ਦੋ ਇੱਟਾਂ, ਇਹ ਆਏ ਸਾਲ ਹੀ ਕੱਢਦੇ ਹੁੰਦੇ ਹਾਂ, ਪੱਕੇ ਹੀ ਟੋਆ ਬਣਿਆ ਹੋਇਆ, ਪਰ ਇਹਨੂੰ ਬਾਅਦ ਵਿੱਚ ਆਪਾਂ ਭਰ ਦਿੰਦੇ ਹੁੰਦੇ ਹਾਂ। ਅਤੇ ਕਿਉਂਕਿ ਜੀ ਹੁਣ ਜਿਹੜਾ ਗਿੱਲਾ ਹੋ ਜਾਂਦਾ, ਹੁਣ ਜਿਹੜਾ ਪਿਸ਼ਾਬ ਹੋਇਆ ਕਰੂ ਪਸ਼ੂਆਂ ਦਾ, ਟੋਏ ਦੇ ਵਿੱਚ ਪੈ ਜਾਇਆ ਕਰੂਗਾ। ਇੱਥੇ ਆਪਾਂ ਇੱਟਾਂ ਜਿਹੜੀਆਂ ਕਢਵਾ ਲਈਆਂ ਨੇ ਅਤੇ ਪਿਸ਼ਾਬ ਟੋਏ ਦੇ ਵਿੱਚੋਂ ਆਪਾਂ ਜਿਹੜਾ ਡੱਬੇ ਦੇ ਨਾਲ ਕੱਢ ਦਿਆ ਕਰਾਂਗੇ ਜੀ, ਬੱਠਲ ਭਰ ਕੇ ਬਾਹਰ ਸਿੱਟਿਆ ਕਰਾਂਗੇ। ਲਓ ਜੀ, ਆਪਣਾ ਪਸ਼ੂਆਂ ਵਾਲੇ ਬਰਾਂਡੇ ਦਾ ਟੂਰ ਇਹ ਹੈਗਾ ਜੀ ਆਪਣਾ ਪਸ਼ੂਆਂ ਵਾਲਾ ਬਰਾਂਡਾ, ਇਹਦੀ ਛੱਤ ਜਿਹੜੀ ਟੀਨ ਦੀ ਪਾਈ ਹੋਈ ਹੈ। ਤੇ ਆਹ ਇੱਥੇ ਜਿਹੜੀ ਪੜਛੱਤੀ ਬਣਾਈ ਹੋਈ ਹੈ, ਜਿਹੜਾ ਕੋਈ ਵਾਧੂ ਦਾ ਸਮਾਨ ਹੁੰਦਾ ਆਪਾਂ ਉਹ ਇਹਦੇ ਉੱਪਰ ਰੱਖ ਦਿੰਦੇ ਹੁੰਦੇ ਹਾਂ। ਘਰੇ ਦੇਸੀ ਬਣਾਈ ਹੋਈ ਹੈ ਜੀ ਲੱਕੜ ਦੀ, ਟੰਬੇ ਕੱਢ ਕੇ। ਤੇ ਬਾਕੀ ਆਪਣੀਆਂ ਸੰਗਾਂ ਸੁੰਗਾਂ ਜਿਹੜੇ ਉੱਪਰ ਰੱਖ ਦਿੰਦੇ ਹੁੰਦੇ ਜੀ ਆਪਾਂ। ਟਾਇਰ ਪਿਆ, ਆਪਣੀ ਤਵੀ ਪਈ ਆ ਵੱਡੀ। ਇਸ ਤਰ੍ਹਾਂ ਦਾ ਜਿਹੜਾ ਸਮਾਨ ਆ ਉੱਪਰ ਟੰਗ ਦਿੰਦੇ ਹੁੰਦੇ ਹੈਗੇ। ਇੱਧਰ ਪੱਤੀ ਪਈ ਹੈ ਚੁੱਲ੍ਹੇ ਵਾਲੀ, ਜਿਹੜੀ ਚੀਜ਼ ਦੀ ਨਹੀਂ ਜ਼ਰੂਰਤ ਉਹ ਆਪਾਂ ਇਸ ਤਰ੍ਹਾਂ ਟੰਗ ਦਿੰਦੇ ਹੁੰਦੇ ਹਾਂ ਨਾ, ਪਸ਼ੂਆਂ ਦਾ ਮੂੰਹ ਨਹੀਂ ਜਾਂਦਾ। ਤੇ ਛੱਤ ਜਿਹੜੀ ਇਹਦੀ ਨੀਵੀਂ ਹੈ ਜੀ। ਤੇ ਬਾਕੀ ਇੱਧਰ ਤੁਸੀਂ ਦੇਖ ਹੀ ਰਹੇ ਹੋ ਸੰਨੀ ਹੈ ਜਿਹੜੀ ਆਪਾਂ ਸਵੇਰ ਵਾਲੀ ਲਾ ਕੇ ਰੱਖ ਦਿੱਤੀ ਹੈ। ਇੱਕ ਜਣਾ ਪਸ਼ੂਆਂ ਨੂੰ ਬੰਨੀ ਜਾਊਗਾ ਜੀ ਸ਼ਾਮ ਨੂੰ ਤੇ ਇੱਕ ਜਣਾ ਜਿਹੜਾ ਸੰਨੀ ਬਾਹਰ ਪਾਈ ਜਾਊਗਾ, ਕਿਉਂਕਿ ਦਿਨ ਛੋਟੇ ਹੋ ਕੇ ਕੰਮ ਜਿਹੜਾ ਨਹੀਂ ਲੋਟ ਆਉਂਦਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।